ਸਾਉਣੀ ਦੀ makki ਨੂੰ ਉਤਸ਼ਾਹਤ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਪਾਇਲਟ ਪ੍ਰੋਜੈਕਟ ਦੇ ਤਹਿਤ ਸਾਉਣੀ ਦੀ makki ਹੇਠ 2500 ਹੈਕਟਰ ਰਕਬੇ ਵਿੱਚ ਕਾਸ਼ਤ ਕਰਨ ਦਾ ਟੀਚਾ ਮਿੱਥਿਆ ਗਿਆ ਹੈ, ਜਿਸ ਦੀ ਪੂਰਤੀ ਲਈ ਪਿੰਡਾਂ ਵਿੱਚ ਜਾਗਰੂਕਤਾ ਕੈਂਪ ਲਗਾਏ ਜਾ ਰਹੇ ਨੇ। ਝੋਨੇ ਦੀ ਕਾਸ਼ਤ ਕਰਨ ਦੇ ਨਾਲ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਲਗਾਤਾਰ ਘਟਦਾ ਜਾ ਰਿਹਾ ਹੈ, ਜਿਸ ਕਾਰਨ ਭਵਿੱਖ ਵਿੱਚ ਖੇਤੀ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਭਵਿੱਖ ਦੀ ਖੇਤੀ ਨੂੰ ਟਿਕਾਊ ਬਣਾਉਣ ਅਤੇ ਜ਼ਮੀਨ ਹੇਠਲੇ ਪਾਣੀ ਦੇ ਪੱਧਰ ਨੂੰ ਹੋਰ ਨੀਵਾਂ ਜਾਣ ਤੋਂ ਰੋਕਣ ਦੇ ਲਈ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 2500 ਹੈਕਟਰ ਰਕਬਾ ਝੋਨੇ ਦੀ ਖੇਤੀ ਹੇਠੋਂ ਕੱਢ ਕੇ makki ਦੀ ਕਾਸ਼ਤ ਹੇਠ ਲਿਆਉਣ ਦੇ ਲਈ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਪ੍ਰੋਜੈਕਟ ਤਹਿਤ ਜੋ ਕਿਸਾਨ ਝੋਨੇ ਦੀ ਖੇਤੀ ਕਰਨ ਦੀ ਬਜਾਏ ਸਾਉਣੀ ਰੁੱਤ ਵਾਲੀ makki ਦੀ ਕਾਸ਼ਤ ਕਰੇਗਾ, ਉਹਨੂੰ ਪ੍ਰਤੀ ਹੈਕਟਰ 17,500 ਰੁਪਏ ਬਤੌਰ ਪ੍ਰੋਤਸਾਹਤ ਰਾਸ਼ੀ ਵਜੋਂ ਸਿੱਧੇ ਬੈਂਕ ਦੇ ਖਾਤਿਆਂ ਵਿੱਚ ਦਿੱਤੇ ਜਾਣਗੇ। ਪੰਜਾਬ ਸਰਕਾਰ ਵੱਲੋਂ makki ਦੀ ਖਰੀਦ ਦੇ ਪ੍ਰਬੰਧ ਵੀ ਕੀਤੇ ਜਾ ਰਹੇ ਨੇ। makki ਦੀ ਖਰੀਦ ਯਕੀਨੀ ਬਣਾਉਣ ਦੇ ਲਈ ਪੰਜਾਬ ਸਰਕਾਰ makki ਦੀ ਖਰੀਦ ਘੱਟੋ-ਘੱਟ ਸਮਰਥਨ ਮੁੱਲ ਤੇ ਕਰਨ ਦੀ ਯਕੀਨੀ ਬਣਾਏਗੀ।
ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਝੋਨੇ ਦੀ ਫਸਲ ਜਿਹੜੀ ਆ, ਇੱਕ ਵੱਧ ਪਾਣੀ ਖਪਤ ਵਾਲੀ ਜਿਹੜੀ ਫਸਲ ਹੈ। ਇਹਦਾ ਜਿਹੜਾ ਪਾਣੀ ਜਿਹੜਾ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ, ਖਾਸ ਕਰਕੇ ਗੁਰਦਾਸਪੁਰ ਦੇ ਵਿੱਚ ਵੀ ਲਗਾਤਾਰ ਜਿਹੜਾ ਉਹਦਾ ਪੱਧਰ ਜਿਹੜਾ ਵਾ ਲਗਾਤਾਰ ਹੇਠਾਂ ਜਾ ਰਿਹਾ ਵਾ। ਸੋ ਇਸ ਨੂੰ ਜਿਹੜਾ ਪਾਣੀ ਨੂੰ ਬਚਾਉਣ ਲਈ, ਜਿਹੜਾ ਪਾਣੀ ਦੇ ਜਿਹੜਾ ਗਿਰਾਵਟ ਆ ਰਹੀ ਆ, ਉਹਨੂੰ ਰੋਕਥਾਮ ਕਰਨ ਲਈ ਤੇ ਸਾਡੀਆਂ ਹੋਰ ਪ੍ਰਦੂਸ਼ਣ ਦੀਆਂ ਸਮੱਸਿਆਵਾਂ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਸ਼ੁਰੂ ਕੀਤਾ ਗਿਆ, ਜਿਸ ਤਹਿਤ ਝੋਨੇ ਹੇਠੋਂ ਰਕਬਾ ਕੱਢ ਕੇ makki ਥੱਲੇ ਲਿਆਉਣ ਦਾ ਜਿਹੜਾ ਟੀਚਾ ਮਿੱਥਿਆ ਗਿਆ। ਇਸ ਪ੍ਰੋਜੈਕਟ ਤਹਿਤ 2500 ਹੈਕਟੇਅਰ ਰਕਬੇ ਦੇ ਵਿੱਚ ਜਿਹੜਾ ਸਾਡਾ ਮਿਥਿਆ ਟੀਚਾ ਜਿਹੜਾ ਵਾ ਉਹ ਮਿਥਿਆ ਗਿਆ ਕਿ 2500 ਹੈਕਟੇਅਰ ਰਕਬੇ ਦੇ ਵਿੱਚ ਝੋਨੇ ਹੇਠੋਂ ਰਕਬਾ ਕੱਢ ਕੇ ਉਹ ਆਪਾਂ makki ਥੱਲੇ ਲਿਆਉਣਾ ਵਾ। ਸੋ ਇਹਦੇ ਜੇ makki ਦੇ ਥੱਲੇ ਇਹ ਇਸ ਵਾਸਤੇ ਜਿਹੜੇ ਕਿਸਾਨਾਂ ਨੂੰ ਸਹੂਲਤ ਵਾ ਦੇਖੀਏ ਤੇ ਪੰਜਾਬ ਸਰਕਾਰ ਵੱਲੋਂ ਅੱਗੇ ਪਹਿਲੀ ਵਾਰੀ ਜਿਹੜਾ ਵਾ ਉਹ ਇਹ ਪ੍ਰਬੰਧ ਕੀਤਾ ਗਿਆ ਕਿ ਜਿਹੜਾ ਮਾਰਕੀਟਿੰਗ ਦਾ ਪ੍ਰਬੰਧ ਜਿਹੜਾ ਉਹ ਪਹਿਲਾਂ ਕੀਤਾ ਗਿਆ, ਕਿਉਂਕਿ ਆਮ ਕਰਕੇ ਹੁੰਦਾ ਕਿ ਆਪਾਂ ਪੈਦਾਵਾਰ ਕਰ ਲੈਂਦੇ ਸੀ, ਪੈਦਾਵਾਰ ਤੋਂ ਬਾਅਦ ਜਿਹੜਾ ਮਾਰਕੀਟਿੰਗ ਹੁੰਦੀ ਸੀ, ਉਹਦੇ ਵਿੱਚ ਕਿਸਾਨਾਂ ਨੂੰ ਬਹੁਤ ਸਾਰੀ ਸਮੱਸਿਆ ਆਉਂਦੀ ਸੀ, ਕਿਉਂਕਿ ਜਦੋਂ ਆਪਾਂ ਪਿੰਡਾਂ ਵਿੱਚ ਜਾਂਦੇ ਹਾਂ ਤੇ ਉਹ ਕਿਸਾਨਾਂ ਦਾ ਇੱਕੋ ਸਵਾਲ ਹੁੰਦਾ ਵੀ ਆਪਾਂ ਇਹਦੀ ਮਾਰਕੀਟਿੰਗ ਕਿਵੇਂ ਕਰਾਂਗੇ। ਸੋ ਇਹ ਸਾਰੀ ਕਿਸਾਨ ਵੀਰੋ, ਜਿੰਨੇ ਇਸ ਸਮੱਸਿਆ ਨੂੰ ਇਹਦੇ ਹੱਲ ਲਈ ਪੰਜਾਬ ਸਰਕਾਰ ਵੱਲੋਂ ਘੱਟੋ ਘੱਟ ਸਮਰਥਨ ਮੁੱਲ ਤੇ ਜਿਹੜਾ ਵਾ ਉਹ ਖਰੀਦਣ ਦਾ ਜਿਹੜਾ ਵਾ ਉਹ ਫੈਸਲਾ ਕੀਤਾ ਗਿਆ, ਕਿਉਂਕਿ ਇਹਦੀ ਜਿਹੜੀ ਖਪਤ ਹੋਣੀ ਆ ਉਹ ਈਥਾਨੋਲ ਵਾਸਤੇ, ਈਥਾਨੋਲ ਤਿਆਰ ਕਰਨ ਵਾਸਤੇ ਸਾਡੇ ਕੋਲ ਦੋ ਜਿਹੜੀ ਫੈਕਟਰੀਆਂ ਨੇ, ਇੱਕ ਚੱਢਾ ਸ਼ੂਗਰ ਮਿਲ ਤੇ ਐਜ਼ ਵੈਲ VRB Dinanagar, ਇਹਨਾਂ ਵੱਲੋਂ ਖਰੀਦੀ ਜਾਣੀ ਆ। ਜੇ ਕਿਤੇ ਕੋਈ ਘੱਟ ਵੱਧ, ਜੇ ਮੁੱਲ ਘਟਦਾ ਵਾ, ਫਿਰ ਸਾਡੀ ਮਾਰਕਫੈੱਡ ਵੱਲੋਂ ਜਿਹੜਾ ਵਾ ਉਹ ਐਂਟਰ ਕੀਤਾ ਜਾਊਗਾ ਮੰਡੀਆਂ ਦੇ ਵਿੱਚ। ਸੋ ਇਹਦੇ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇਸ ਜਿਹੜੀ makki ਥੱਲੇ ਜਿਹੜਾ ਵਾ ਰਕਬਾ ਵੱਧ ਤੋਂ ਵੱਧ ਵਧਾਈਏ, ਤਾਂ ਕਿ ਜਿਹੜਾ ਵਾ ਸਾਡੀ ਸਰਕਾਰ, ਪੰਜਾਬ ਸਰਕਾਰ ਵੱਲੋਂ ਇੱਕ ਹੋਰ ਉਪਰਾਲਾ ਕੀਤਾ ਗਿਆ ਕਿ ਪ੍ਰਤੀ ਹੈਕਟੇਅਰ ਜਿਹੜਾ ਵਾ 17,500 ਇੱਕ ਪ੍ਰੋਤਸਾਹਨ ਰਾਸ਼ੀ ਵੀ ਦਿੱਤੀ ਜਾਣੀ ਆ, ਜਿਹੜੇ ਕਿਸਾਨ ਝੋਨੇ ਹੇਠ ਰਕਬਾ ਕੱਢ ਕੇ makki ਥੱਲੇ ਲਿਆਉਣਗੇ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਘੱਟੋ ਘੱਟ ਹਰੇਕ ਫਾਰਮਰ 1-1, 2-2 ਏਕੜ ਦਾ ਜਿਹੜਾ ਵਾ ਉਹ ਉਹਦੇ ਵਿੱਚ ਕਾਸ਼ਤ ਕਰੇ, ਤਾਂ ਕਿ ਜਿਹੜਾ ਸਾਡਾ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਕਾਮਯਾਬ ਹੋ ਸਕੇ ਤੇ ਅਗਲੇ ਸਾਲ ਸਾਡੀ ਉਸ ਹੋਰ ਥੱਲੇ ਜਿਹੜਾ ਰਕਬਾ ਜਿਹੜਾ ਹੈ ਵਧਾ ਸਕੀਏ। ਸੋ ਮੇਰੀ ਸਾਰੇ ਕਿਸਾਨਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ makki ਥੱਲੇ ਜਿਹੜਾ ਰਕਬਾ ਵਧਾਈਏ ਤੇ ਤਾਂ ਜੋ ਅਸੀਂ ਜਿਹੜਾ ਵਾ ਉਹ ਝੋਨੇ ਦਾ ਜਿਹੜਾ ਇੱਕ ਵੱਧ ਪਾਣੀ ਖਪਤ ਕਰਨ ਵਾਲੀ ਫਸਲ ਹੈ, ਉਹਦੇ ਥੱਲੋਂ ਆਪਾਂ ਛੁਟਕਾਰਾ ਪਾ ਸਕੀਏ ਤੇ ਜਿਹੜੀ ਘੱਟ ਪਾਣੀ ਖਪਤ ਵਾਲੀ ਫਸਲ ਜਿਹੜੀ makki ਆ, ਉਹ ਥੱਲੇ ਰਕਬਾ ਵਧਾ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।